ਓ ਓ ਪੌੜੀਆਂ ਜਿਹਦੇ ਉੱਤੋਂ ਲੰਘ ਕੇ ਜਾਂਦੇ ਉਹ ਐ ਹਿਲਦੀਆਂ, ਤੇ ਜਿਹੜਾ ਉਤਲੇ ਪਾਸੇ ਉਹਦੇ ਊਂ ਚੱਕਰ ਆ ਪਾਸੇ ਉਹ ਘੁੰਮਦਾ ਲਾਈਟਾਂ ਵਾਲਾ, ਉਹ ਐਂ ਲੱਗਦਾ ਵੀ ਜਿਵੇਂ ਧਰਤੀ ਘੁੰਮਦੀ ਆ। ਲੰਘ ਜੋ ਖੜੇ ਹੋ ਨਾ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆ ਗਏ ਆ ਫੇਰ ਵਾਟਰ ਪਾਰਕ ਵੰਡਰਲੈਂਡ ਜਲੰਧਰ, ਤੇ ਬੱਚਿਆਂ ਦੇ ਹੋ ਗਏ ਪੇਪਰ, ਛੁੱਟੀਆਂ ਹੈ। ਖੁਸ਼ੀ ਕਿਵੇਂ ਫਿਰ ਫਨ ਕਰੋਗੇ ਅੱਜ ਜਗਤੇਸ਼ਵਰ ਨੂੰ?
ਹਾਂਜੀ। ਹਾਂਜੀ। ਹਾਂਜੀ।
ਮਿਸ ਕਰਦੇ ਆ ਜਗਤੇਸ਼ ਨੂੰ?
ਯੈਸ।
ਉਹਦੇ ਆਪਣੇ ਜਗਤੇਸ਼ਵਰ ਨਹੀਂ ਸੀ ਨਾ।
ਹੋਰ ਮੈਨੂੰ ਤਾਂ ਜ਼ਿਆਦਾ ਆ ਗਿਆ
ਹਾਂ ਚੱਲ ਕੋਈ ਨਹੀਂ, ਨਿੱਕੀ ਆ। ਓਕੇ ਆ,
ਆਪਾਂ ਵੱਡੇ ਆ।
ਹੈਪੀ। ਲਓ ਵੀ ਪੇਪਰ ਸਾਡੇ ਹੋ ਗਏ ਸੀ, ਅਸੀਂ ਕਿਹਾ ਚਲੋ ਫਨ ਕਰਿਆਈਏ। ਮੋੜਾ ਚੱਲ ਵੀ ਚੱਲ ਬਈ ਖੁਸ਼ੀ। ਏ ਏ ਏ ਏ ਏ ਏ। ਉਸਤਾਦ ਸਾਡਾ ਨਹੀਂ ਲਾਏਗਾ ਉਸਤਾਦ। ਇਹ ਹਾਂ ਕਰਾਊਡ ਘੱਟ ਹੀ ਅੱਜ, ਅਜੇ ਛੁੱਟੀਆਂ ਨੇ, ਜੂਨ ਚ ਬਾਹਲੇ ਆਉਂਦੇ ਆ। ਤੇ ਵਾਟਰ ਪਾਰਕ ਅੱਜ ਬੰਦ ਆ ਫੇਰ, ਵਾਟਰ ਪਾਰਕ ਇਕੱਤੀ ਮਾਰਚ ਤੋਂ ਬਾਅਦ ਚੱਲੂਗਾ। ਉਸਤਾਦ ਜੀ ਤੁਸੀਂ ਨੀ ਲੈਂਦੇ ਅੱਗੇ ਵਾਹਵਾ ਸੀ ਰੌਣਕ ਜੀ ਹਨਾ, ਹੁਣ ਬਹਿਣਾ ਤੁਸੀਂ ਇੱਥੇ?
ਹੁਣ ਲਊਗੀ।
ਉਹ ਚੱਲੂਗਾ ਮਾਰਚ ਤੋਂ ਬਾਅਦ ਚੋਂ ਵਾਟਰ ਪਾਰਕ।
ਉਹ ਤੂੰ ਪਬਲਿਕ ਵਾਸਤੇ ਨਾ ਬਾਹਰ ਤੇ ਆਏ।
ਹਜੇ ਮੌਸਮ ਥੋੜਾ ਠੰਡਾ ਨਾ, ਤਾਂ ਕਰਕੇ ਨਹੀਂ ਹਜੇ ਕੋਈ ਆਉਂਦਾ ਨਹੀਂ, ਕਰਾਊਡ ਨਹੀਂ ਹੈਗਾ, ਤਾਂ ਕਰਕੇ ਆ। ਬਹੁਤ ਅੱਜ ਦਾ ਘੱਟ ਆ। ਉਹ ਜਦੋਂ ਪਿਛਲੀ ਵਾਰੀ ਆਏ ਸੀ ਉਦੋਂ ਸੰਡੇ ਕਰਕੇ ਬੱਚੇ ਸੀ ਹਨਾ, ਤੇ ਆਪਾਂ ਸੰਡੇ ਤਾਂ ਨਹੀਂ ਸੀ ਆਏ,
ਹੂੰ।
ਸੰਡੇ ਸੀ। ਨਹੀਂ, ਸੰਡੇ ਨਹੀਂ ਸੀ।
ਨਹੀਂ, ਸੰਡੇ ਨਹੀਂ ਸੀ,
ਸੰਡੇ ਨਹੀਂ ਸੀ। ਹਾਂ
ਕਿਹੜੇ ਹੁਣ ਬੱਚਿਆਂ ਦੇ ਪੇਪਰ ਹੋ ਰਹੇ ਆ ਨਾ, ਅੱਧਿਆਂ ਦੇ ਨਹੀਂ
ਪਰ ਉਦੋਂ ਜ਼ਿਆਦਾ।
ਹਾਂ ਤਾਂ ਕਰਕੇ ਬਾਕੀ ਕਰਾਊਡ ਘੱਟ ਆ, ਬਾਕੀ ਜਸਟ ਫਨ ਕਰਦੇ ਜਿੰਨਾ ਹੈਗਾ, ਬਹੁਤ ਇੰਨੇ ਆ।
ਹੋਣੇ। ਚੱਲ ਵਧੀਆ। ਬਹੁਤ।
ਬਾਹਲਾ ਸੀ ਵਧੀਆ ਹਨਾ ਲੱਗਦਾ, ਸਾਰੇ ਜਾਣੇ ਸੀ ਨਾ ਅੱਜ ਥੋੜੇ ਜਿਹਾ।
ਹਾਂਜੀ। ਅੱਜ ਜੀ ਜਿਹਾ ਲੱਗਦਾ।
ਉਹ ਕਹਿੰਦੇ ਇੱਧਰ ਜਾਣਾ ਉੱਧਰ ਜਾਣਾ, ਭੱਜੇ ਫਿਰਦੇ ਸੀ ਸਾਰਾ ਦਿਨ। ਓਕੇ ਆ ਚਲੋ।
ਹੱਥ ਰੱਖਿਓ ਬੇਟੇ, ਕਹਿੰਦੇ ਵੀ ਘੁੰਮਣ ਘੇਰਨਾ ਪਾ ਦੇਵੇ।
ਨਹੀਂ ਕੋਈ ਘੁੰਮਣ ਘੇਰੇ ਨਹੀਂ ਪਾਉਣਾ। ਓਕੇ ਆ। ਮੈਨੂੰ ਇਹ ਤੇ ਬੜਾ ਆਨੰਦ ਆਉਂਦਾ,
ਯਾਰ।
ਆਨੰਦ ਇਹ ਤੇ ਜ਼ਿਆਦਾ ਆਉਂਦਾ ਜਦੋਂ ਐ ਨੀਵੇਂ ਥਾਂ ਨੂੰ ਜਾਂਦਾ। ਯਾਰ ਹੈਪੀ।
ਔਰ
ਹੂੰ ਮੈਂ ਤਾਂ ਅੱਜ ਜ਼ਿਆਦਾ ਬੋਲਣਾ ਨਹੀਂ, ਮੇਰਾ ਤਾਂ ਗਲਾ ਬਹਿ ਜਾਂਦਾ ਜਲਦੀ। ਵੈਸੇ ਅੱਜ ਹਨਾ ਘੱਟ ਹੀ, ਅੱਗੇ ਤਾਂ ਇੱਧਰ ਵੀ ਪੂਰਾ ਕਰਾਊਡ ਹੁੰਦਾ, ਹੁਣ ਇੱਧਰ ਵੀ ਘੱਟ ਕਿਉਂ ਉਸਤਾਦ? ਹਾਂ
ਬਾਹਰ
ਹਾਂ ਸੀਨ ਮਾਰ ਗਿਆ ਯਾਰ
ਯਾਰ,
ਸਕੂਨ ਮਿਲਦਾ ਵਧੀਆ, ਹੌਲੀ ਹੌਲੀ ਤੁਰਿਆ ਜਾਂਦਾ, ਹੌਲੀ ਹੌਲੀ ਤੁਰਿਆ ਆਉਂਦਾ, ਐ ਨਜ਼ਾਰਾ ਜਿਹਾ ਆਉਂਦਾ। ਮੈਂ ਤਾਂ ਇਹ ਤੇ ਵੱਧ ਮਜ਼ਾ ਆਉਂਦਾ
ਬਹੁਤ ਜ਼ਿਆਦਾ ਮਜ਼ਾ।
ਹਨਾ ਖੁਸ਼ੀ।
ਆ ਵਿਊ ਹੈ
ਉਹ ਉੱਪਰੋਂ ਆਉਂਦਾ ਪਾਣੀ ਦਾ ਉੱਪਰੋਂ ਵੀ।
ਪਹਾੜਾਂ ਚੋਂ,
ਹਾਂ, ਬਹੁਤ ਵਧੀਆ ਵਿਊ ਆ। ਐਂ ਲੱਗਦਾ ਜਿਵੇਂ ਪਹਾੜਾਂ 'ਚ ਫਿਰਦੇ ਹੁੰਦੇ।
ਪਹਾੜਾਂ ਚੋਂ ਮੇਰਾ ਗੋਲਾ ਗੋਲਾ ਬੱਚਿਆਂ ਵਾਲਾ ਗੋਲਾ
ਬੱਚਿਆਂ ਵਾਲਾ ਆਪਾਂ ਬੱਚੇ ਦਾ ਫਿਰ ਟੌਰ ਨਾ ਵਧੀਆ ਨਾ।
ਇਹ ਨਜ਼ਾਰਾ।
ਘੋੜੇ ਤਾਂ ਤਾਂ ਨਾ ਹੁੰਦੇ।
ਭੂਤ ਬੰਗਲਾ, ਇਹ ਭੂਤ ਬੰਗਲਾ।
ਆਪਾਂ ਸ਼ੀਸ਼ੇ ਵਾਲੇ ਚ ਕਦੇ ਨਹੀਂ ਗਏ।
ਹਾਂ, ਭੂਤ ਬੰਗਲਾ
ਮੈਨੂੰ ਤਾਂ ਵਧੀਆ ਵਾ, ਵਧੀਆ ਵਾ।
ਹੈ, ਵਧੀਆ ਲੱਗਦਾ। ਚੱਲ ਬਈ ਚਲਾ ਸਾਡੀ ਵੀ। ਖੁਸ਼ੀ ਖੁਸ਼ੀ, ਅੱਲਾ ਯਾ ਅੱਲਾ।
ਹਾਂ
ਓ ਓ ਜਿਹਦੇ ਉੱਤੋਂ ਲੰਘ ਕੇ ਜਾਂਦੇ ਉਹ ਐ ਹਿਲਦੀਆਂ, ਤੇ ਜਿਹੜਾ ਉਤਲੇ ਪਾਸੇ ਉਹਦੇ ਊਂ ਚੱਕਰ ਆ ਪਾਸੇ, ਉਹ ਘੁੰਮਦਾ ਲਾਈਟਾਂ ਵਾਲਾ, ਉਹ ਐ ਲੱਗਦਾ ਵੀ ਜਿਵੇਂ ਧਰਤੀ ਘੁੰਮਦੀ ਆ, ਉਹ ਬੰਦਾ ਐ ਕਰੀ ਜਾਂਦਾ।
ਹਾਂ, ਨਹੀਂ
ਹੋਰ ਨੀ ਚੱਕਰ, ਉਹ ਇੱਕ ਬਸ ਲੋਕਾਂ ਨੂੰ ਹੀ ਪਾਈ ਹੈ, ਕੋਈ ਵੀ ਨਹੀਂ, ਉਹ
ਕੁਛ ਵੀ ਨੀ,
ਉਦੋਂ ਤਾਂ ਹਨੇਰੇ ਚ ਕੀ ਹੈ ਫਿਰ?
ਕੁਛ ਵੀ ਨੀ, ਬਾਹਰ ਲੰਘ ਜਾਣਾ ਗਾ।
ਕੁਛ ਨੀ, ਸ਼ੀਸ਼ਿਆਂ 'ਚ ਫੋਟੋ।
ਉਹ ਪੌੜੀ ਐ ਹਿਲਦੀ ਆ ਵੀ ਜਾਣੀ ਐ, ਮੈਨੂੰ ਵੀ ਉਦੋਂ ਐ ਲੱਗੇ ਵੀ ਧਰਤੀ ਘੁੰਮੀ ਜਾਂਦੀ ਆ। ਉਹ ਆ
ਚੀ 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 ਜਦੋਂ ਸ਼ੀਸ਼ਾ ਵੇਖਿਆ ਉਦੋਂ ਭੂਤ ਹੀ ਲੱਗਦੇ ਆ।
ਉਹ ਆਪੂ ਆ, ਉਹ ਆਪਦਾ ਆਪ ਜਿਹਾ ਦਿਸੀ ਜਾਂਦਾ ਲਾਈਟਾਂ ਹੀ ਆ।
ਤੇ ਬਾਅਦ ਚ ਸਿੱਧਾ ਆਪਾਂ ਅਹ, ਨਿਕਲੇ ਹੋਣੇ ਬਾਹਰ।
ਹਾਂ, ਬਾਕੀ ਜੋ ਸਿੱਧਾ ਲੰਘੀ ਗਏ ਉਹ ਅਗਲੇ ਪਾਸੇ ਬਾਹਰ ਉਤਰ ਜਾਣਾ, ਉਹ ਪਰਲੀਆਂ ਪੌੜੀਆਂ। ਤੁਸੀਂ ਪਿਛਾਂਹ ਹੀ ਮੁੜੇ ਆਉਂਦੇ ਆ, ਗਾਂਹ ਲੰਘਣਾ ਹੁੰਦਾ।
ਕੋਈ ਮੇਰੇ ਨਾਲ ਆਉਂਦਾ ਹੀ ਨਹੀਂ।
ਚਲੋ ਚਲੋ। ਹਾਂ, ਵੇਖੀ ਪਹਿਲਾਂ ਘੁੰਮਦੀ ਆ, ਉਹ ਘੁੰਮੂਗੀ, ਹਿੱਲੂਗੀ ਜੇ ਚਲਾਉਣਗੇ ਨਾ ਹੁਣ। ਪਾ ਪੌੜੀ ਸਿੱਧੀ ਲੰਘ ਜਾਣਾ।
ਦੀਦੀ, ਉਹਨਾਂ ਤਾਂ ਆਉਂਦੀ।
ਚਲੋ ਸਵਾਲ
ਮੰਮੀ, ਤੂੰ ਆ।
ਲੰਘ ਜੋ, ਖੜੇ ਹੋ ਨਾ,
ਇੱਥੇ ਭੂਤ ਆ ਮਾਂ।
ਭੂਤ ਨਹੀਂ ਕੀ, ਲੰਘ ਜਾ। ਕਿਉਂ ਤੁਸੀਂ ਵੱਡਿਆਂ ਜ਼ਿਆਦਾ ਬਹਿਣਾ ਪਸੰਦ ਕਰਦੇ ਆ?
ਹੂੰ,
ਇਹ ਤੇ ਵੇਖੀ ਤਾਂ ਠਾਂ ਜੇ ਉਧਰ ਮੈਂ ਲੈ ਗਿਆ ਸੀ ਇੱਥੇ।
ਤੁਸੀਂ ਗਏ ਸੀ।
ਹਾਂ, ਇਹ ਨਹੀਂ ਯਾਰ
ਹੂੰ, ਇਹ ਨਜ਼ਾਰਾ ਜੰਪਿੰਗ ਜੀ ਕਰਦੀ।
ਵੇਖਿਆ ਕਿਉਂ ਦਿੱਲੀ
ਹਾਂ ਹਾਂ, ਇਹ ਵਧੀਆ।
ਆ ਵਧੀਆ
ਕਿਉਂ ਖੁਸ਼
ਹੂੰ,
ਯਾ।
ਘੈਂਟ ਨਾ ਜੰਪਿੰਗ।
ਘੈਂਟ।
ਕੈਟਰਪਿਲਰ,
ਥਾਂ ਥਾਂ ਜਿਹੀ ਹੁੰਦੀ ਹੈ।
ਮੱਛੀ ਆ, ਸੁੰਡ ਜੀ ਆ, ਸੁੰਡੀ ਆ ਸੱਚ, ਮੱਛੀ ਨਹੀਂ ਸੁੰਡੀ।
ਹਾਂ ਹਾਂ, ਠੀਕ।
ਕੈਟਰਪਿਲਰ।
ਕੈਟਰਪਿਲਰ, ਹੂੰ ਕੈਟਰਪਿਲਰ।
ਉਹ ਐਂ ਕਰਦੇ ਹੁੰਦੇ ਆ।
ਪਰ ਆਰਾਮਦਾਰੀ ਨਾਲ ਹੀ ਚੱਲਦਾ।
ਹਾਂ, ਵਧੀਆ ਇੱਕ ਰਹਿੰਦੀ ਉਹ ਟ੍ਰੇਨ ਆ ਜੇ ਉੱਧਰ।
ਹੂੰ,
ਕਿਹੜੀ?
ਟ੍ਰੇਨਾਂ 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 ਹੱਥ ਪਾ ਕੇ ਬਹਿ, ਇੱਕ ਪਾਸੇ ਨੂੰ ਜਾਂਦੀ ਚੱਲੀ ਸੀ।
ਘੁੰਮ ਗਈ, ਬਣ ਗਈ ਟ੍ਰੇਨ ਮੇਰੀ।
ਹਾਂ, ਹੁਣ ਵੀ ਜਾਊਗੀ।
ਹਾਂ ਬਈ,
ਆ ਦੋਵੇਂ ਬਹਿ ਗਏ ਹੱਥ ਜੋੜ ਕੇ। ਹਾਂ।
ਉਹ ਜਦੋਂ ਮੁੜਦੀ ਉਦੋਂ ਮਾਰਦੀ ਘੱਟ ਜਾ। ਓਕੇ, ਖਾਣਾ ਬਫੇ ਸਿਸਟਮ ਆ ਲੈ ਜਾ ਔਰਗੈਂਜੋ।
ਹਾਂਜੀ।
ਇਹ ਸਾਡਾ ਬੰਦਾ ਨਹੀਂ ਫਾਸਟ ਫੂਡ ਬਿਨਾਂ ਬਚਦਾ ਹੈ, ਬਰਗਰ ਬਿਨਾਂ, ਫਰਾਈਆਂ ਬਿਨਾਂ।
ਆ ਦੋਵੇਂ।
ਹਾਂ, ਪਾ ਲਾ, ਚਿੱਲੀ ਫਲੇਕਸ ਆ ਇੱਕ ਪਾ ਲਾ ਜਿਹੜੀ ਮਰਜੀ, ਬਾਹਲੀ ਨਾ ਪਾਈ।
ਹਾਂ।
ਲੈ ਮੈਂ ਪਾ ਦਾਂ ਬਹੁਤਾ। ਚਲ ਓਕੇ ਉਸਤਾਦ, ਖਾਣਾ ਛੱਡਤਾ
ਹਾਂਜੀ, ਖਾ ਲਿਆ ਇਹ ਬਸ ਕਰ ਲੈਂਦੇ।
ਬਸ ਵੀ ਉਠੇ ਮਾਟੇ।
ਮੈਂ ਤਾਂ ਹੁਣ ਤੇ ਆ ਲਿਆ ਕੇ ਮੈਂ ਤਾਂ ਚੱਕਰ ਹੀ ਆਉਣ ਲੱਗ।
ਢਾਈ ਵੱਜ ਗਏ ਆ, ਖਾਣਾ ਖੁਣਾ ਖਾ ਲਿਆ, ਕਰਤੀ ਚਾਹ। ਹੁਣ ਅਸੀਂ ਬਾਹਰ ਪੀਨੇ ਦੋ ਕੱਪ ਚਾਹ ਦੇ। ਫਾਸਟ ਫੂਡ ਦੀ ਤਾਂ ਆਦਤ ਕਰਾਤੀ ਹੈ, ਇੰਨਾ ਖੁਸ਼ੀ ਤੋਂ ਵੱਧ ਗਿਆ ਐ ਖੁਸ਼ੀ। ਹੁਣ ਹੌਲੀ ਹੌਲੀ ਖਾਏਂਗੇ ਬਾਹਰ।
ਹਾਂ।
ਅੰਦਰ ਬਫੇ ਬੈਠਣ ਨੂੰ ਬਹੁਤ ਵਧੀਆ ਸਿਸਟਮ ਆ ਤੇ ਫਾਸਟ ਫੂਡ ਬਾਹਰ ਵੀ ਖਾ ਸਕਦੇ, ਅੰਦਰ ਵੀ। ਬਾਕੀ ਆ ਫਾਸਟ ਫੂਡ ਹੁਣ ਖੁਸ਼ ਖੁਸ਼ਾ ਬਾਹਰ ਖਾਊਗਾ।
ਆ ਟੇਬਲ ਜਿਹਾ ਕੀਤਾ ਹੋਇਆ।
ਤੇ ਹੁਣ ਚਾਹ ਆਰਡਰ ਕੀਤੀ, ਚਾਹ ਚੂ ਪੀਨੇ, ਫਿਰ ਗੱਲ ਬਣੂਗੀ।
ਹਾਂਜੀ।
ਸਾਡੀ ਤੇ ਚਾਹ ਬਿਨਾਂ ਗੱਲ ਨਹੀਂ ਬਣਦੀ।
ਗੱਲ ਨੀ ਬਣਦੀ।
ਕੀ ਹੋ ਗਿਆ ਹੁਣ? ਜਿਹੜਾ ਖਾਣਾ ਹੁੰਦਾ ਨਾ ਸਵਾਦ ਹੁੰਦਾ, ਹੂੰ ਸਵਾਦ ਹੁੰਦਾ।
ਬਹੁਤ ਟੇਸਟੀ ਹੁੰਦਾ।
ਬਫੇ ਸਿਸਟਮ ਤਾਜ ਮਹਿਲ ਕਿਹੜੀ ਆ? ਤਾਜ ਮਹਿਲ। ਹੁਣ ਚਾਹ ਤੋਂ ਬਿਨਾਂ ਕਿੱਥੇ ਗੱਲ ਬਣਦੀ ਹੈ ਨਾ ਆਪਣੇ ਥਾਈਲਿੰਗ ਵਾਲੀ।
ਚਾਹ ਬਿਨਾਂ ਬਚਦੇ ਨੀ।
ਆ ਇੱਥੇ ਛੱਡ ਗਈਆਂ, ਆਈਆਂ ਨਹੀਂ ਅਜੇ। ਹੂੰ ਕਰਦੇ ਇੰਜੋਏ। ਨਹੀਂ ਮਗਾ ਇੱਕ ਦਾ ਹੈਗਾ ਹਨਾ ਇਹ ਅਸੀਂ ਪਹਿਲਾਂ ਕਿਉਂਕਿ ਅੱਗੇ ਅੰਦਰ ਹੀ ਆਰਡਰ ਹੁੰਦਾ ਸੀ, ਅੱਜ ਸੀਗਾ ਬਾਹਰ। ਹੁਣ ਕਈਆਂ ਨੂੰ ਇਹ ਚੀਜ਼ ਬਾਰੇ ਅੱਜ ਵਾਲਿਆਂ ਨੂੰ ਨਹੀਂ ਸੀ ਪਤਾ ਵੀ ਫਾਸਟ ਫੂਡ ਵੀ ਵਿੱਚ ਹੀ ਇਨਕਲੂਡ ਆ, ਵੀ ਪੀਜ਼ਾ, ਬਰਗਰ, ਕੋਲਡ ਡਰਿੰਕ ਆਪਾਂ ਵਿੱਚ ਲੈ ਸਕਦੇ ਹਾਂ ਨਾ।
ਹਾਂਜੀ।
ਸਾ- ਜਦੋਂ ਅਸੀਂ ਆਰਡਰ ਕੀਤਾ, ਸਾਡਾ ਆਰਡਰ ਆ ਗਿਆ, ਅਸੀਂ ਬਾਹਰ ਆਰਡਰ ਕਰਕੇ ਆਏ, ਉਹ ਆਪ ਹੀ ਦੇ ਗਏ ਅੰਦਰ। ਸਾਰਿਆਂ ਨੂੰ ਇਹ ਹੋ ਗਿਆ ਵੀ ਸ਼ਾਇਦ ਇਹ ਪੇ ਕਰਨਾ ਪੈਂਦਾ, ਤੇ ਸਾਰੇ ਉਵੇਂ ਬੈਠੇ ਸਾਡੇ ਵੱਲ ਵੇਖ ਵੇਖ ਫਿਰ ਪੁੱਛਣ ਲੱਗ ਪਏ।
ਹਾਂਜੀ।
ਫਿਰ ਸਾਰਿਆਂ ਨੇ ਆਰਡਰ ਕਰਦੇ, ਹੁਣ ਉਹਦੇ ਲਾਈਨਾਂ ਲੱਗੀਆਂ ਪਈਆਂ। ਮੈਂ ਕਿਹਾ ਅਸੀਂ ਦੋ ਕਦਮ ਅੱਗੇ ਹੀ ਆ, ਦੁਨੀਆ ਭਾਵੇਂ ਕਿੱਥੇ ਪਹੁੰਚ ਗਈ, ਅਸੀਂ ਇਹ ਕੰਮ ਛੱਡਦੇ ਆ।
ਹਾਂ, ਉਹਨਾਂ ਨੇ ਕਿਹਾ ਕੱਲਾ ਬਸ ਉਹੀ ਆ ਲੰਚ ਹੀ। ਹੂੰ।
ਹਾਂ,
ਤੇ ਹੁਣ
ਤੇ ਇਹਨਾਂ ਨੇ ਪਤਾ ਫਾਸਟ ਫੂਡ ਵਿੱਚ ਇਨਕਲੂਡ ਆ, ਕਾਫੀ, ਚਾਹ, ਸਾਰਾ ਕੁਝ ਵਿੱਚ ਹੀ ਹੁੰਦਾ, ਕੋਲਡ ਡਰਿੰਕ ਵਗੈਰਾ।
ਨਹੀਂ, ਵਧੀਆ ਖਾਣ ਪੀਣ ਟੇਸਟੀ।
ਹਾਂ, ਘੈਂਟ ਆ ਬਾਈ ਬਾਬੇ ਸਿਸਟਮ, ਇੱਥੇ ਪੈਸੇ ਪੂਰੇ ਹੁੰਦੇ ਸਾਰੇ। ਕਿੱਧਰ ਗਏ ਬੱਚੇ?
ਇੱਧਰ ਆਏ।
ਹੁਣ ਕਰਦੇ ਅਸੀਂ ਹਜਮ, ਹੁਣ ਕਰਦੇ ਆ ਹਜਮ। ਓਏ ਖੁਸ਼ੀ ਤਾਂ ਉੱਤੇ ਵੜ ਕੇ ਜਾਂਦਾ ਖੁਸ਼ੀ। ਮੈਂ ਕੋਲਡ ਡਰਿੰਕ ਦਾ ਫੇਰ ਪੀ ਲਿਆ, ਵੇਖੋ ਗਲ 'ਚ ਬਹਿ ਗਿਆ। ਮੈਨੂੰ ਤੂੰ ਯਾਦ ਹੀ ਨਹੀਂ ਕਰਾਇਆ,
ਸਾਨੂੰ ਤਾਂ ਆਪ
ਮੈਨੂੰ ਯਾਦ ਹੀ ਭੁੱਲ ਗਿਆ ਗੱਲ। ਇੱਥੇ ਆ ਕੇ ਹੁਣ ਅਸੀਂ ਹਜਮ ਕਰਨ ਲੱਤਾਂ ਨਾਲ ਹੈ ਖੁਸ਼ੀ।
ਹਾਂਜੀ।
ਚਲੋ ਇਧਰ ਸ਼ਾਂ ਜੀ ਨੂੰ ਲੈ ਆ।
ਅਰੇ ਅਰੇ ਮੋਟਾ।
ਹੂੰ ਚਲੋ ਹੁਣ ਕਰਾਊਡ ਜਿਹਾ ਵੈਸੇ ਘੱਟ ਆ, ਪਰ ਹੈ ਵਧੀਆ, ਇੰਨਾ ਕੀ ਚਾਹੀਦਾ ਕਿ ਨਹੀਂ ਖੁਸ਼ੀ?
ਹਾਂਜੀ, ਨਟ।
ਹਾਂ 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 ਹਾਂ, ਕਿਆ ਨਜ਼ਾਰਾ ਹੈ, ਕਿਆ ਹਸੀਨ ਹੈ।
ਬੋਲਿਆ ਨਹੀਂ ਜਾਂਦਾ ਹੁਣ। ਅੱਜ ਮੈਂ ਕੋਲਡ ਡਰਿੰਕ ਪੀਣਾ ਨਹੀਂ ਸੀਗਾ, ਮੈਨੂੰ ਯਾਦ ਹੀ ਭੁੱਲ ਗਿਆ, ਪੀ ਲਿਆ।
ਤੁਸੀਂ ਇਕੱਲੀ ਚਾਹ ਕੌਫੀ ਪੀਣੀ ਸੀ।
ਹਾਂ, ਜੇ ਹੁਣ ਬੈਠ ਗਿਆ ਫੇਰ ਗੱਲ ਤਾਂ ਮਾਂ ਸੈੱਟ ਕੀਤਾ ਅੱਗੇ।
ਹਾਂਜੀ, ਮਾੜੀ ਜਿਹੀ ਆਵਾਜ਼ ਨਿਕਲਣ ਲੱਗੀ ਸੀ।
ਹਾਂ ਹਾਂ ਠੀਕ ਹੈ, ਸ਼ਾਮ ਬਸ ਕਰੀਏ ਹੁਣ,
ਹੋਰ ਬਸ ਮੈਂ ਨਹੀਂ ਚਲਾ ਸਕਦੀ।
ਲੱਤਾਂ ਫੁੱਲਦੀਆਂ। ਨਾ ਨਾ ਬਸ ਚੱਲਦੇ ਆਂ, ਬਸ ਬਹੁਤ ਚੱਲਦੇ ਆਂ ਹੁਣ।
ਮੈਨੂੰ ਤਾਂ ਰਾਤ ਮੈਨੂੰ ਤਾਰ ਦੋ।
ਤਿੰਨ ਵੱਜ ਗਏ, ਹੂਟੇ ਲੈ ਲਓ ਤੇ ਫਿਰ ਆਪਾਂ ਉਧਰ ਹੂਟੇ ਹਾਟੇ ਲੈ ਲਓ। ਖੁਸ਼ਾ ਸਾਡਾ ਕਹਿੰਦਾ ਵੀ ਲਾਸਟ ਤੇ ਆਹ ਲੈ ਕੇ ਜਾਣੀ ਹੈ। ਖੁਸ਼ਾ ਦੂਰੀ ਵਾਰ ਜਾ ਵੜਿਆ, ਇਹਦਾ ਜਾਣ ਨੂੰ ਜੀ ਨਹੀਂ ਕਰਦਾ, ਦਿਲ ਕਹਿੰਦਾ ਬਸ ਹਨਾ। ਓਕੇ ਚਲੀਏ ਵੀ ਉਸਤਾਦ।
ਹਾਂਜੀ, ਥੱਕ ਗਏ ਤਾਂ।
ਚਲੋ ਜੀ, ਟਾਈਮ ਚਾਰ ਸਾਢੇ ਚਾਰ ਹੋ ਗਏ, ਹੁਣ ਚੱਲਦੇ ਆਂ ਇੱਥੋਂ। ਹੁਣ ਪਿੰਡ ਜਾਣਾ ਕਿ?
ਉਸੇ ਕੋਠੇ ਡੈਡੀ ਡਿੱਕੇ ਜਾਂਦੇ ਹੋਣਗੇ, ਛੇਤੀ ਚੱਲੀਏ।
ਹਾਂ ਹਾਂ ਅੱਛਾ ਪਿੰਡ ਚੱਲ ਗਏ ਯਾਰ।
ਨਹੀਂ ਨਹੀਂ, ਮੈਂ ਤਾਂ ਪਿੰਡ ਜਾਣਾ ਆਪਦੇ।
ਹੈਂ
ਹਫ਼ਤਾ ਹੋ ਗਿਆ ਮੇਰੇ ਡੈਡੀ ਨੂੰ ਫੋਨ ਕਰਦੇ ਨੂੰ, ਆ ਜਾਓ ਆ ਜਾਓ।
ਹਾਂ, ਹੁਣ ਫਿਰ ਨਹੀਂ ਸਰਦਾ।
ਨਹੀਂ, ਹੁਣ ਮੈਂ ਪਿੰਡ ਰਹਿਣਾ ਦਸ ਦਿਨ।
ਹੈਂ, ਸਾਡਾ ਜੀ ਨਹੀਂ ਲੱਗਣਾ।
ਡੈਡੀ ਵੇਟ ਕਰੀ ਜਾਂਦਾ, ਛੇਤੀ ਲੈ ਕੇ ਚੱਲੋ ਪਿੰਡ।
ਚਲੋ ਦੇਖਦੇ ਆਂ ਬਾਈ, ਕੇਰਾਂ ਇੱਥੋਂ ਨਿਕਲਦੇ ਆਂ, ਖੁਸ਼ ਆਉਂਦਾ ਤਾਂ ਅੱਗੇ ਜਾ ਕੇ ਪ੍ਰੋਗਰਾਮ ਦੇਖਦੇ ਆਂ।